ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਜੇ ਕਬਜ਼ ਦੀ ਪਰੇਸ਼ਾਨੀ ਵੇਖੀਏ ਤਾਂ ਬਹੁਤ ਸਾਰੇ ਲੋਕਾਂ 'ਚ ਇਹ ਆਮ ਹੀ ਵੇਖੀ ਜਾਂਦੀ ਆ। ਕਬਜ਼ ਦੇ ਕਾਰਨ ਸਿਰ ਦਰਦ ਰਹਿਣਾ, ਫਿਰ ਘਬਰਾਹਟ ਰਹਿਣੀ ਸ਼ੁਰੂ ਹੋ ਜਾਂਦੀ ਆ, ਫਿਰ ਪੂਰਾ ਦਿਨ ਸਰੀਰ ਸੁਸਤ ਰਹਿੰਦਾ ਏ, ਥੱਕਿਆ ਰਹਿੰਦਾ, ਬੇਚੈਨੀ ਰਹਿੰਦੀ ਆ ਤੇ ਕਬਜ਼ ਦੇ ਕਰਕੇ ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਪੈਦਾ ਹੋ ਸਕਦੀਆਂ ਏ ਜਦੋਂ ਅੰਤੜੀਆਂ ਨਾ ਸਾਫ਼ ਹੋਣ। ਸੋ ਅੱਜ ਅਸੀਂ ਕੁਝ ਘਰੇਲੂ ਦੋ ਨੁਸਖਿਆਂ ਬਾਰੇ ਜਾਣਾਂਗੇ ਜਿਨ੍ਹਾਂ ਨਾਲ ਕਬਜ਼ ਦੀ ਪਰੇਸ਼ਾਨੀ ਨੂੰ ਬੜੀ ਆਸਾਨੀ ਨਾਲ ਅਸੀਂ ਠੀਕ ਕਰ ਸਕਦੇ ਹਾਂ ਘਰ ਬੈਠੇ। ਇਹਦੇ ਨਾਲ ਨਾਲ ਕਿਹੜਾ ਭੋਜਨ ਲਈਏ ਜਿਹਦੇ ਨਾਲ ਇਹ ਪਰੇਸ਼ਾਨੀ ਦੂਰ ਹੋਵੇ ਤੇ ਸਾਨੂੰ ਕੀ ਕੀ ਹੋਰ ਕਰਨਾ ਚਾਹੀਦਾ, ਉਸ ਬਾਰੇ ਜਾਣਾਂਗੇ। ਸੋ ਸਾਥੀਓ, ਇੱਕ ਰਿਕੁਐਸਟ ਛੋਟੀ ਜੀ ਵੀ ਆਪਣਾ ਜਿਹੜਾ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਸਬਸਕ੍ਰਾਈਬ ਕਰ ਲਓ ਤੇ ਆ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਆਓ ਸ਼ੁਰੂ ਕਰਦੇ ਹਾਂ ਕਬਜ਼ ਬਾਰੇ ਪੂਰੀ ਜਾਣਕਾਰੀ। ਦੋਸਤੋ, ਕਬਜ਼ ਦੀ ਪਰੇਸ਼ਾਨੀ ਆਮ ਤੌਰ ਤੇ ਜਿਹੜੇ ਅਸੀਂ ਬਾਹਰਲੇ ਭੋਜਨ, ਪ੍ਰੋਸੈਸਡ ਫੂਡ ਖਾਂਦੇ ਆ, ਫਾਸਟ ਫੂਡ ਖਾਂਦੇ ਆ, ਜਾਂ ਜਿਹੜੇ ਬੇਕਰੀ ਪ੍ਰੋਡਕਟਸ ਹੋ ਗਏ, ਕੇਕ ਪੇਸਟਰੀਜ਼ ਹੋ ਗਈਆਂ, ਜਾਂ ਜਿਹੜੇ ਬਾਹਰਲੇ ਡੇਅਰੀ ਪ੍ਰੋਡਕਟਸ ਹੋ ਗਏ, ਦੁੱਧ ਤੇ ਦੁੱਧ ਤੋਂ ਬਣਨ ਵਾਲੀਆਂ ਜਿਹੜੀਆਂ ਚੀਜ਼ਾਂ ਤੇ ਤਲੀਆਂ ਚੀਜ਼ਾਂ, ਇਹਨਾਂ ਦੇ ਨਾਲ ਜਿਹੜੀ ਕਬਜ਼ ਦੀ ਪਰੇਸ਼ਾਨੀ ਆ ਉਹ ਵੱਧਦੀ ਆ। ਇਹਦੇ ਨਾਲ ਨਾਲ ਮੈਦੇ ਵਾਲੀਆਂ ਜਿਹੜੀਆਂ ਚੀਜ਼ਾਂ ਏ। ਸੋ ਜੇ ਅਸੀਂ ਖਾਣ ਪੀਣ ਵਾਲੀਆਂ ਚੀਜ਼ਾਂ 'ਚ ਪਰਿਵਰਤਨ ਲਿਆਈਏ ਤਾਂ ਇਹ ਬੜੀ ਆਸਾਨੀ ਨਾਲ ਠੀਕ ਹੋ ਸਕਦੀ ਆ। ਅੱਗੇ ਨੁਸਖਿਆਂ ਬਾਰੇ ਵੀ ਜਾਣਦੇ ਆ। ਤੋ ਖਾਣਾ ਕੀ ਆ? ਅਸੀਂ ਸਾਬਤ ਅਨਾਜ ਲੈਣੇ ਆ, ਫਿਰ ਬੀਨਸ ਲੈਣੇ ਆ, ਜਿਵੇਂ ਰਾਜਮਾ ਹੋ ਗਏ ਜਾਂ ਜਿਹੜੇ ਹਰੇ ਬੀਨਸ ਆਉਂਦੇ ਆ। ਇਹਦੇ ਨਾਲ ਨਾਲ ਸਬਜ਼ੀਆਂ ਜ਼ਿਆਦਾ ਖਾਣੀਆਂ ਏ, ਰੋਟੀ ਦੀ ਮਾਤਰਾ ਘੱਟ ਕਰੋ। ਜੇ ਤਿੰਨ ਰੋਟੀਆਂ ਖਾਣੇ, ਤਿੰਨ ਦੀ ਥਾਂ ਦੋ ਕਰ ਦਿਓ ਤੇ ਸਬਜ਼ੀ ਦੀਆਂ ਕੌਲੀਆਂ ਇੱਕ ਦੀ ਜਗ੍ਹਾ ਦੋ ਕਰ ਲਓ ਤੇ ਸਲਾਦ ਵੱਧ ਤੋਂ ਵੱਧ ਖਾਓ। ਕੱਚੀਆਂ ਸਬਜ਼ੀਆਂ ਨੂੰ ਕੱਟ ਕੇ ਸਲਾਦ ਦੇ ਰੂਪ 'ਚ ਉਹ ਖਾਓ ਤੇ ਫਰੂਟ ਜ਼ਿਆਦਾ ਲਓ, ਫਾਈਬਰ ਵਾਲੇ, ਖਾਸ ਕਰਕੇ ਜਿਨ੍ਹਾਂ 'ਚ ਫਾਈਬਰ ਜ਼ਿਆਦਾ ਹੁੰਦਾ, ਜਿਵੇਂ ਸੰਤਰਾ ਹੋ ਗਿਆ, ਪਪੀਤਾ ਹੋ ਗਿਆ, ਬਨਾਨਾ ਹੋ ਗਿਆ। ਇਹਨਾਂ 'ਚ ਸੋਲੂਬਲ ਫਾਈਬਰ ਹੁੰਦਾ ਬਨਾਨਾ ਤੇ ਪਪੀਤੇ ਵਿੱਚ। ਸੋ ਅਜਿਹੀਆਂ ਚੀਜ਼ਾਂ ਦੀ ਮਾਤਰਾ ਜ਼ਿਆਦਾ ਵਧਾਓ ਫਾਈਬਰ ਵਾਲੀਆਂ ਦੀ। ਇਹਨਾਂ ਨਾਲ ਤੁਹਾਡਾ ਜਿਹੜਾ ਪੇਟ ਆ ਉਹ ਜਲਦੀ ਸਾਫ਼ ਹੋਊਗਾ, ਅੰਦਰੋਂ ਕਲੀਅਰ ਹੁੰਦਾ। ਆਓ ਸਾਥੀਓ, ਹੁਣ ਨੁਸਖਾ ਜਾਣਦੇ ਆ ਜਿਹੜਾ ਕਬਜ਼ ਦੀ ਪਰੇਸ਼ਾਨੀ ਨੂੰ ਬੜੀ ਜਲਦੀ ਠੀਕ ਕਰਦਾ ਏ। ਵੈਸੇ ਤਾਂ ਇਸਬਗੋਲ ਦਾ ਛਿਲਕਾ ਵੀ ਤੁਸੀਂ ਲੈ ਸਕਦੇ ਆ, ਪਾਣੀ ਵੱਧ ਪੀਓ। ਆਓ ਹੁਣ ਉਸ ਨੁਸਖੇ ਬਾਰੇ ਜਾਣਦੇ। ਦੋਸਤੋ, ਅਸੀਂ ਅੱਧਾ ਚਮਚਾ ਅਜਵਾਇਣ ਦਾ ਲੈਣਾ ਏ, ਉਹਨੂੰ ਡਰਾਈ ਰੋਸਟ ਕਰ ਲੈਣਾ ਤਵੇ ਤੇ ਹਲਕਾ। ਜਦੋਂ ਉਹਦੀ ਕਹਿ ਲਓ ਫਰੈਗਰੈਂਸ ਆਉਣ ਲੱਗ ਜੇ, ਉਹਦੀ ਮਹਿਕ ਆਉਣ ਲੱਗ ਜੇ, ਉਸ ਤੋਂ ਬਾਅਦ ਉਹਦੇ ਵਿੱਚ ਅਸੀਂ ਦੋ ਚਮਚੇ ਕਹਿ ਲਓ ਵੀ ਗੁੜ ਪੀਸ ਕੇ ਦੋ ਚਮਚੇ ਗੁੜ ਦੇ ਉਹ 'ਚ ਮਿਲਾ ਲੈਣੇ ਆ। ਹਲਕੀ ਕਹਿ ਲਓ ਵੀ ਤੇਜ਼ ਅੱਗ ਨਹੀਂ ਕਰਨੀ, ਮਿਨੀਮਮ ਜਿਹੜੀ ਅੱਗ ਤੇ ਇਹਨੂੰ ਅਸੀਂ ਭੁੰਨਣਾ।
ਤੇ ਜਦੋਂ ਇਹ ਜਿਹੜਾ ਗੁੜ ਆ ਉਹ ਪਿਘਲ ਜੇ ਤੇ ਇਹ ਮਿਸ਼ਰਣ ਜਿਹੜਾ ਆਪਣਾ ਮਿਕਸ ਹੋ ਜੇ, ਉਸ ਤੋਂ ਬਾਅਦ ਤੁਸੀਂ ਬੰਦ ਕਰਕੇ ਅੱਗ ਨੂੰ, ਇਹਨੂੰ ਅੱਗ ਤੋਂ ਉਤਾਰ ਕੇ ਠੰਡਾ ਕਰ ਲਓ। ਉਸ ਤੋਂ ਬਾਅਦ ਇਹਦਾ ਸੇਵਨ ਕਰੋ ਕੋਸੇ ਜਿਹੇ ਪਾਣੀ ਨਾਲ, ਗੁਨਗੁਨੇ ਜਿਹੇ ਪਾਣੀ ਨਾਲ, ਰਾਤ ਨੂੰ ਸੌਣ ਤੋਂ ਪਹਿਲਾਂ। ਤਾਂ ਸਾਥੀਓ, ਇਹ ਨੁਸਖਾ ਤੁਸੀਂ ਹਫਤਾ ਵਰਤ ਕੇ ਵੇਖੋ, ਤੁਹਾਨੂੰ ਬੜੀ ਛੇਤੀ ਜਿਹੜੀ ਕਬਜ਼ ਦੀ ਪਰੇਸ਼ਾਨੀ ਤੋਂ ਨਿਜਾਤ ਮਿਲੂਗਾ। ਕਿਉਂਕਿ ਕਬਜ਼ ਤੋਂ ਜਿਹੜੀਆਂ ਅਸੀਂ ਐਲੋਪੈਥਿਕ ਦਵਾਈਆਂ ਖਾਂਦੇ ਹਾਂ, ਉਹਨਾਂ ਦੀ ਸਾਡੇ ਕਹਿ ਲਓ ਵੀ ਆਦਤ ਪੈ ਜਾਂਦੀ ਆ, ਉਸ ਤੋਂ ਬਿਨਾਂ ਫਿਰ ਸਾਡੀ ਕਬਜ਼ ਠੀਕ ਨਹੀਂ ਹੁੰਦੀ, ਅਸੀਂ ਹੈਬਚੁਅਲ ਹੋ ਜਾਂਦਾ ਸਾਡਾ ਸਰੀਰ, ਅਸੀਂ ਲਗਾਤਾਰ ਸਾਨੂੰ ਖਾਣੀਆਂ ਪੈਂਦੀਆਂ ਉਹ ਦਵਾਈਆਂ। ਸੋ ਵਧੀਆ ਰਹੂਗਾ ਉਹ ਦਵਾਈਆਂ ਦੀ ਬਜਾਏ ਜੇ ਤੁਸੀਂ ਇਹਨਾਂ ਨੁਸਖਿਆਂ ਨੂੰ ਹੀ ਵਰਤ ਕੇ ਤੁਸੀਂ ਆਪ ਹੀ ਜਿਹੜਾ ਘਰੇਲੂ ਤੌਰ ਤੇ ਕਬਜ਼ ਦਾ ਪਹਿਲਾਂ ਉਪਚਾਰ ਕਰੋ ਤਾਂ। ਤੇ ਸਾਥੀਓ, ਅਗਲਾ ਜਿਹੜਾ ਨੁਸਖਾ ਉਹ ਹੈਗਾ ਲੌਕੀ ਦਾ ਜੂਸ। ਉਹ ਬਣਾਉਣਾ ਕਿਵੇਂ, ਆਓ ਜਾਣਦੇ ਹਾਂ। ਅਸੀਂ ਇੱਕ ਲੌਕੀ ਨੂੰ ਛੋਟੇ-ਛੋਟੇ ਟੁਕੜਿਆਂ 'ਚ ਕੱਟ ਕੇ ਇਹਨੂੰ ਮਿਕਸੀ ਗ੍ਰਾਈਂਡਰ ਵਿੱਚ ਪਾ ਕੇ ਮਿਕਸ ਕਰ ਲੈਣਾ ਹੈ। ਇਹਦੇ ਵਿੱਚ ਪਾਣੀ ਪਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਛਿਆਨਵੇਂ ਪਰਸੈਂਟ ਪਾਣੀ ਹੁੰਦਾ ਲੌਕੀ ਦੇ ਵਿੱਚ। ਜਦੋਂ ਵਧੀਆ ਤਰੀਕੇ ਨਾਲ ਇਹ ਗ੍ਰਾਈਂਡ ਹੋ ਜੇ, ਬਰੀਕ ਬਰੀਕ ਕਹਿ ਲਓ ਵੀ ਇਹਦਾ ਲਿਕੁਇਡ ਬਣ ਗਿਆ ਜਦੋਂ, ਤਾਂ ਉਸ ਤੋਂ ਬਾਅਦ ਇਹਨੂੰ ਗਲਾਸ 'ਚ ਪਾ ਲਓ। ਤਾਂ ਇੱਕ ਗੱਲ ਹੋਰ ਜ਼ਰੂਰੀ ਜਿਹੜੀ ਦੱਸਣੀ ਸੀ, ਇੱਕ ਛੋਟਾ ਅਦਰਕ ਦਾ ਟੁਕੜਾ ਵੀ ਤੇ ਥੋੜ੍ਹੇ ਜਿਹੇ ਪੁਦੀਨੇ ਦੇ ਪੱਤੇ ਵੀ ਜਿਹੜੇ ਉਹ ਵੀ ਗ੍ਰਾਈਂਡ ਕਰ ਲਓ ਇਹਦੇ ਨਾਲ ਹੀ ਲੌਕੀ ਦੇ। ਉਸ ਤੋਂ ਬਾਅਦ ਇਹਨੂੰ ਗਲਾਸ 'ਚ ਪਾ ਕੇ ਅੱਧਾ ਨਿੰਬੂ ਨਿਚੋੜ ਲਓ ਇਹਦੇ 'ਚ ਤੇ ਚੁਟਕੀ ਕਾਲੀ ਮਿਰਚ ਇਹ 'ਚ ਐਡ ਕਰ ਲਓ, ਕਿਉਂਕਿ ਕਾਲੀ ਮਿਰਚ ਵੀ ਸਾਡੇ ਹਾਜ਼ਮੇ ਲਈ ਬਹੁਤ ਵਧੀਆ ਹੁੰਦੀ ਆ, ਸਾਡੀਆਂ ਹਾਜ਼ਮੇ ਨੂੰ ਵਧੀਆ ਬਣਾਉਂਦੀ ਆ, ਤੇ ਜਿਹੜਾ ਨਿੰਬੂ ਆ ਉਹ ਵੀ ਸਾਡੀਆਂ ਅੰਤੜੀਆਂ ਨੂੰ ਸਾਫ਼ ਕਰਨ 'ਚ ਸਾਡੀ ਸਹਾਇਤਾ ਕਰਦਾ। ਤੁਸੀਂ ਲੌਕੀ ਦਾ ਜੂਸ ਸਵੇਰੇ ਨਿਰਣੇ ਕਾਲਜੇ ਖਾਲੀ ਪੇਟ ਪੀਓ। ਇਹਦੇ ਨਾਲ ਤੁਹਾਡਾ ਜਿਹੜਾ ਪੇਟ ਆ ਅੰਦਰੋਂ ਕਲੀਅਰ ਹੁੰਦਾ ਏ, ਅੰਤੜੀਆਂ ਦੀ ਗੰਦਗੀ ਜਿਹੜੀ ਸਾਰੀ ਉਹ ਬਾਹਰ ਨਿਕਲਦੀ ਆ ਤੇ ਕਬਜ਼ ਦੀ ਪਰੇਸ਼ਾਨੀ ਤੋਂ ਵੀ ਰਾਹਤ ਮਿਲਦੀ। ਇਹਦੇ ਨਾਲ ਨਾਲ ਸਾਥੀਓ ਐਕਸਰਸਾਈਜ਼ ਜ਼ਰੂਰ ਕਰੋ। ਇਹਨਾਂ ਖਾਣ ਪੀਣ ਦੀਆਂ ਚੀਜ਼ਾਂ 'ਚ ਤਾਂ ਪਰਿਵਰਤਨ ਲੈ ਕੇ ਆਉਣਾ ਹੀ ਆਉਣਾ, ਇਹਦੇ ਨਾਲ ਨਾਲ ਐਕਸਰਸਾਈਜ਼ ਵੀ ਬਹੁਤ ਜ਼ਰੂਰੀ ਆ। ਉਹਦੇ ਨਾਲ ਜਿਹੜੀ ਗੱਟ ਦੀ ਮੋਟਿਲਿਟੀ ਆ ਉਹ ਵੱਧਦੀ ਆ। ਸੋ ਕਬਜ਼ ਹੋਣ ਦਾ ਇਹ ਵੀ ਸਭ ਤੋਂ ਵੱਡਾ ਕਾਰਨ ਹੁੰਦਾ ਵੀ ਸਾਡੇ ਗੱਟ ਦੀ ਜਿਹੜੀ ਮੋਟਿਲਿਟੀ ਆ, ਮੂਵਮੈਂਟ ਆ, ਉਹ ਕਹਿ ਲਓ ਵੀ ਖਰਾਬ ਹੋ ਜਾਂਦੀ ਆ, ਜਿਹਦੇ ਕਰਕੇ ਸਾਡੀਆਂ ਅੰਤੜੀਆਂ ਜਿਹੜੀਆਂ ਉਹ ਪੂਰੀ ਤਰ੍ਹਾਂ ਸਟੂਲ ਨੂੰ ਬਾਹਰ ਨਹੀਂ ਕੱਢ ਪਾਉਂਦੀਆਂ। ਸੋ ਸਾਥੀਓ, ਇਹਦੇ ਨਾਲ ਨਾਲ ਜਿਹੜਾ ਤੁਹਾਨੂੰ ਗੁੜ ਵਾਲਾ ਮੈਂ ਦੱਸਿਆ, ਅਜਵਾਇਣ 'ਚ ਥਾਈਮੋਲ ਨਾਂ ਦਾ ਇੱਕ ਪਦਾਰਥ ਹੁੰਦਾ ਏ। ਸੋ ਜਿਹੜਾ ਥਾਈਮੋਲ ਆ ਇਹ ਸਾਡੇ ਗੱਟ ਦੀ ਮੋਟਿਲਿਟੀ ਨੂੰ ਵਧਾ ਦਿੰਦਾ ਏ, ਗੱਟ ਵਧੀਆ ਤਰੀਕੇ ਨਾਲ ਉਹਦੀ ਮੂਵਮੈਂਟ ਹੋ ਜਾਂਦੀ, ਜਿਹਦੇ ਕਰਕੇ ਸਟੂਲ ਜਿਹੜਾ ਉਹ ਬਾਹਰ ਨਿਕਲਦਾ ਬੜੀ ਆਸਾਨੀ ਨਾਲ। ਇਹਦੇ ਨਾਲ ਨਾਲ ਥਾਈਮੋਲ ਆ ਜਿਹੜਾ ਉਹ ਸਾਡੇ ਡਾਈਜੈਸਟਿਵ ਸਿਸਟਮ ਵਾਸਤੇ ਬਹੁਤ ਵਧੀਆ ਹੁੰਦਾ, ਜਿਹੜਾ ਅਜਵਾਇਣ 'ਚ ਪਾਇਆ ਜਾਂਦਾ।
ਤੇ ਜਿਹੜਾ ਗੁੜ ਆ, ਗੁੜ ਇੱਕ ਕੁਦਰਤੀ ਮਿੱਠਾ ਹੁੰਦਾ ਏ, ਇਹ ਅੰਤੜੀਆਂ ਦੇ ਵਿੱਚ ਵਾਧੂ ਪਾਣੀ ਨੂੰ ਸੋਖਦਾ ਰਹਿੰਦਾ, ਜਿਹਦੇ ਕਰਕੇ ਸਾਡਾ ਸਟੂਲ ਆ ਉਹ ਸੌਫਟ ਹੋ ਜਾਂਦਾ ਏ, ਸੌਫਟ ਹੋ ਕੇ ਬਾਹਰ ਨਿਕਲ ਜਾਂਦਾ। ਸੋ ਅਜਵਾਇਣ ਤੇ ਗੁੜ ਇਸ ਤਰ੍ਹਾਂ ਸਾਡੇ ਕਬਜ਼ ਨੂੰ ਦੂਰ ਕਰਨ 'ਚ ਸਾਡੀ ਸਹਾਇਤਾ ਕਰਦੇ ਆ। ਇਹਦੇ ਨਾਲ ਨਾਲ ਲੌਕੀ 'ਚ ਫਾਈਬਰ ਬਹੁਤ ਜ਼ਿਆਦਾ ਹੁੰਦਾ ਏ, ਜਿਹਦੇ ਕਰਕੇ ਸਾਡਾ ਪੇਟ ਸਾਫ਼ ਹੁੰਦਾ ਤੇ ਲੌਕੀ 'ਚ ਸਾਨੂੰ ਹੋਰ ਵੀ ਮਿਨਰਲਸ, ਵਿਟਾਮਿਨਸ, ਖਣਿਜ ਮਿਲਦੇ ਆ, ਪੌਸ਼ਟਿਕ ਤੱਤ ਵੀ ਮਿਲਦੇ ਆ, ਹੋਰ ਵੀ ਫਾਇਦੇ ਮਿਲਦੇ ਆ। ਸੋ ਸਾਥੀਓ, ਇਹ ਜਿਹੜੀ ਜਾਣਕਾਰੀ ਦਿੱਤੀ ਆ, ਇਹਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ ਤੇ ਇਹ ਨੁਸਖਾ ਸੱਤ ਦਿਨ ਜ਼ਰੂਰ ਵਰਤ ਕੇ ਵੇਖੋ। ਜਿਨ੍ਹਾਂ ਨੂੰ ਕਬਜ਼ ਆ, ਤੁਹਾਨੂੰ ਬੜੀ ਜਲਦੀ ਕਬਜ਼ ਦੀ ਪਰੇਸ਼ਾਨੀ ਤੋਂ ਰਾਹਤ ਮਿਲੂਗੀ। ਸੋ ਆ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਜਾਜ਼ਤ ਦਿਓ, ਧੰਨਵਾਦ।